ਸਮਾਣਾ ਸਦਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਪੱਚੀ ਕਿੱਲੋ ਚੂਰਾ ਪੋਸਤ ਬਰਾਮਦ ਹੋਇਆ ਹੈ, ਜਿਹੜਾ ਕਿ ਪਿੰਡ ਕਲਾਰਾ ਦਾ ਨਿਵਾਸੀ ਹੈ। ਇਸ ਦੇ ਬਾਰੇ ਜਾਣਕਾਰੀ ਸਦਰ ਪੁਲਿਸ ਸਮਾਣਾ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਦਿੱਤੀ। ਉਹਨਾਂ ਨੇ ਦੱਸਿਆ ਕਿ ਜਿਹੜੇ ਗਾਜੇਵਾਸ ਪੁਲਿਸ ਚੌਂਕੀ ਦੇ ਇੰਚਾਰਜ ਹੈ ਕਸ਼ਮੀਰਾ ਸਿੰਘ ਤੇ ਉਹਦੇ ਨਾਲ ਜਿਹੜੀ ਟੀਮ ਸੀ, ਉਹਨਾਂ ਵੱਲੋਂ ਸੂਚਨਾ ਮਿਲਣ ਤੇ ਇਸ ਵਿਅਕਤੀ ਨੂੰ ਕਾਬੂ ਕੀਤਾ ਹੈ। ਘਰ ਤੋਂ ਜਿਹੜਾ ਇਹ ਵਿਅਕਤੀ ਚੂਰਾ ਪੋਸਤ ਨੂੰ ਵੇਚਦਾ ਸੀ ਤੋਲ ਕੇ, ਔਰ ਇਸ ਨੂੰ ਕੌਣ ਵਿਅਕਤੀ ਦੇ ਕੇ ਜਾਂਦਾ, ਉਹ ਬੰਦਾ ਇੱਕ ਦਬਨ ਖੜੀ ਗਿਆ ਜੇ ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ। ਇਨ ਦੋਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਪੁਲਿਸ ਕਰ ਰਹੀ ਹੈ।
ਹਾਂਜੀ, ਬਸ ਐਂ ਲੈ ਸੀ ਕਿਤੇ, ਐਂ ਲੈ ਜੀ ਕਿਤੇ ਬਸ ਸੀਗਾ ਸੀਗਾ ਜੀ।
ਹੂੰ ਕਿੱਥੇ ਦਾ ਸੀ?
ਪਤਾ ਨਹੀਂ ਨਾਮ ਦਾ, ਪਹਿਲਾਂ ਹੁਣੇ ਲੈਤੀ ਸੀਗੀ ਜੀ। ਮੈਂ ਤਾਂ ਗੱਡੀ ਚਲਾਉਂਦਾ ਜੀ, ਬਸ ਜੀ ਗਲਤੀ ਹੋ ਗਈ ਸਰ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਮੈਡਮ ਨੇਹਾ ਅਗਰਵਾਲ ਡੀਐਸਪੀ ਸਮਾਣਾ ਦੀ ਰਹਿਨਮਾਈ ਹੇਠ ਤੇ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਗਸ਼ਤ ਪੁਲਿਸ ਪਾਰਟੀ ਸਾਡੀ ਕਰ ਰਹੀ ਸੀ। ਏਐਸਆਈ ਆਪਣੇ ਏਐਸਆਈ ਸ਼ਮਸ਼ੇਰ ਸਿੰਘ ਤੇ ਚੌਂਕੀ ਇੰਚਾਰਜ ਕਸ਼ਮੀਰ ਸਿੰਘ ਦੀ ਨਿਗਰਾਨੀ ਤੇ ਇੱਕ ਮੁਖਬਰੀ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਵੀ ਇੱਕ ਜਿਹੜਾ ਹੈਗਾ ਰਾਜ ਸਿੰਘ ਪੁੱਤਰ ਗ- ਹਰਚਰਨ ਸਿੰਘ ਵਾਸੀ ਪਿੰਡ ਕਲਾਰਾਂ ਦਾ ਰਹਿਣ ਵਾਲਾ, ਇਹ ਆਪਣੇ ਘਰੇ ਕੰਡਾ ਲਾ ਕੇ ਜਿਹੜਾ ਭੁੱਕੀ ਚੂਰਾ ਪੋਸਤ ਆਮ ਗਾਹਕਾਂ ਨੂੰ ਦੇ ਵੇਚਦਾ ਅਤੇ ਜਿਹਨੂੰ ਇਹ ਭੁੱਕੀ ਚੂਰਾ ਪੋਸਤ ਅੱਗੇ ਹਰਪ੍ਰੀਤ ਸਿੰਘ ਉਰਫ ਹੈਰੀ ਪੁੱਤਰ ਸ਼ੇਰ ਸਿੰਘ ਵਾਸੀ ਦੱਬਣ ਖੇੜੀ ਦੇ ਕੇ ਦੇਣ ਦੇ ਕੇ ਸਪਲਾਈ ਕਰਦਾ। ਤੇ ਅੱਗੇ ਇਹ ਜਿਹੜਾ ਰਾਜ ਸਿੰਘ ਆ, ਇਹ ਲੋਕਲ ਜਿਹੜੇ ਹੈਗੇ ਪਰਚੂਨ ਦੇ ਵਿੱਚ ਜਿਹੜੇ ਹੈਗੇ ਅੱਗੇ ਗਾਹਕਾਂ ਨੂੰ ਵੇਚਦਾ ਸੀਗਾ। ਉਸ ਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਹੋਈ ਸੀ, ਜਿਹਦੇ ਘਰੋਂ ਮੇਰੀ ਪੁਲ- ਆਪਣੇ ਐਸ ਐਸ I Kashmira Singh ਚੌਂਕੀ ਇੰਚਾਰਜ ਗਾਜੇਵਾਸ ਦੀ ਅ, ਰਹਿਨਮਾਈ ਹੇਠ, ਠੀਕ ਹੈ ਨਾ, ਰੇਡ ਕੀਤੀ ਗਈ ਸੀ, ਜਿਹਦੇ ਘ- ਘਰ ਦੇ ਵਿੱਚੋਂ ਪੱਚੀ ਕਿਲੋ ਸਾਨੂੰ ਭੁੱਕੀ ਚੂਰਾ ਪੋਸਤ ਡੋ- ਡੋਡੇ ਜਿਹੜੇ ਰਿਕਵਰ ਹੋਏ ਨੇਗੇ। ਇਸ
ਤੇ ਜਿਹੜਾ ਜਿਹੜਾ ਦਾਬਣ ਖੜੇ ਵਾਲਾ ਮੁਲਜ਼ਮ ਬਾਕੀ ਹੈ, ਉਹਨੂੰ ਵੀ?
ਉਹ ਉਹਦੇ ਵਿੱਚ ਉਹਦਾ ਰੇਡ ਕ- ਕਰੀ ਕਰ ਰਹੇ ਹਾਂ ਅਸੀਂ ਤੇ ਉਸ ਨੂੰ ਵੀ ਅਸੀਂ ਜਲਦੀ ਕਵਰ ਕਰ ਲਾਂਗੇ ਤੇ ਇਹਨੂੰ ਕੋਰਟ ਪੇਸ਼ ਕਰਕੇ ਇਹਦਾ ਫਰਦਰ ਜਿਹੜਾ ਹੈਗਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.